ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਆਪਣੀ ਇੱਕ ਆਫਰ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਫਰ ਵਾਲੇ ਸੂਟ ਦੁਬਾਰਾ ਤੋਂ ਆਪਾਂ ਬੁਟੀਕ ਸੂਟਾਂ ਤੇ ਆਫਰ ਲੈ ਕੇ ਆਏ ਹਾਂ। ਹਾਂਜੀ, ਅੱਜ ਦੀ ਆਪਣੀ ਵੀਡੀਓ ਦੇ ਵਿੱਚ ਰਹਿਣਗੇ ਜਿਹੜੇ ਸੂਟ ਰਹਿਣਗੇ ਬਹੁਤ ਹੀ ਜਾਇਜ਼ ਜੇ ਪ੍ਰਾਈਸ ਦੇ ਵਿੱਚ ਕਾਟਨ ਦੇ ਸੂਟ ਰਹਿਣਗੇ। ਕਾਟਨ ਦੇ ਸੂਟਾਂ ਤੇ ਆਪਾਂ ਸੇਲ ਕੱਢੀ ਹੋਈ ਹੈ ਜੀ, ਕਿਉਂਕਿ ਅੱਗੇ ਸਾਉਣ ਮਹੀਨਾ ਆਉਂਦਾ ਹਨਾ, ਤੀਆਂ ਲੱਗਣਗੀਆਂ, ਤੀਆਂ ਦੇ ਵਿੱਚ ਪਾਉਣ ਲਈ ਜਾਂ ਫਿਰ ਹਨਾ ਭੈਣਾਂ ਨੂੰ ਸੰਧਾਰਾ ਜਾਊਗਾ, ਆਪਣੀਆਂ ਧੀਆਂ ਨੂੰ ਸੰਧਾਰੇ ਜਾਣਗੇ, ਤਾਂ ਉਹਨਾਂ ਵਿੱਚ ਤੁਸੀਂ ਸੂਟ ਦੇਣ ਲਈ ਜਾਂ ਮੇਰੀਆਂ ਭੈਣਾਂ ਵੀ ਸੂਟ ਬਾਏ ਕਰ ਸਕਦੀਆਂ ਨੇ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਬੁਢਲਾਡਾ ਤੋਂ ਜਦੋਂ ਆਪਾਂ ਬੋਹਾ ਵੱਲ ਨੂੰ ਜਾਂਦੇ ਹਾਂ, ਓਵਰ ਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਹੀ ਆਪਣੀ ਸੜਕ ਦੇ ਉੱਤੇ ਆਪਣੀ ਸ਼ਾਪ ਬਣੀ ਹੋਈ ਹੈ। ਸ਼ਾਪ ਦਾ ਆਪਣੀ ਦਾ ਐਡਰੈਸ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਬੁਟੀਕ ਪੀਸ ਦੇ ਸਾਰੇ। ਜਿਹੜਾ ਤਾਂ ਸਭ ਤੋਂ ਪਹਿਲਾਂ ਸਟੱਫ ਦੀ ਗੱਲ ਕਰੀਏ, ਸਟੱਫ ਲੱਗਿਆ ਜੀ ਇਹਨਾਂ ਦਾ, ਬਹੁਤ ਸੋਹਣਾ ਸਟੱਫ ਲੱਗਿਆ ਜੀ, ਖਾਦੀ ਜੀ ਟਾਈਪ ਸਟੱਫ ਹੈ ਜੀ, ਬਹੁਤ ਪਿਆਰਾ ਸਟੱਫ ਹੈ। ਸਟੱਫ ਦੀ ਮਤਲਬ ਕੋਈ ਵੀ ਕਮੀ ਨਹੀਂ ਹੈਗੀ ਸਟੱਫ ਦੇ ਵਿੱਚ ਵੀ ਸਟੱਫ ਖਰਾਬ ਹੋਣ ਵਾਲਾ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਨੈਕ ਵਰਕ ਹੋਇਆ ਹੋਇਆ ਜੀ, ਨੈਕ ਤੇ ਪੈਚ ਲੱਗਿਆ ਹੋਇਆ ਹੈ। ਨਾਲ ਹੈਗੀ ਹੈ ਜੀ ਪਲੇਨ ਕੈਮਰਿਕ ਦੀ ਬਾਟਮ, ਪਲੇਨ ਹੈਗੀ ਹੈ ਜੀ ਕੈਮਰਿਕ ਦੀ ਬਾਟਮ, ਬਹੁਤ ਸੋਹਣੀ ਕੈਮਰਿਕ ਹੈ ਜੀ, ਪਲੇਨ ਕੈਮਰਿਕ ਦੀ ਬਾਟਮ ਲੱਗੀ ਵੀ ਹੈ, ਪੈਚ ਵਰਕ ਹੋਇਆ ਹੋਇਆ ਜੀ। ਨਾਲ ਆਪਣਾ ਬਾਜੂ ਦਾ ਵਰਕ ਦਿੱਤਾ ਹੋਇਆ। ਇਹ ਹੈਗਾ ਜੀ ਇੱਧਰ ਬਾਜੂ ਦਾ ਵਰਕ ਸਾਈਡ ਦੇ ਉੱਤੇ, ਬਹੁਤ ਸੋਹਣੀ ਬਾਜੂ ਦਾ ਵਰਕ ਦਿੱਤਾ ਹੋਇਆ ਜੀ। ਸਕਾਈ ਬਲੂ ਕਲਰ ਦੀ ਇਹਦੀ ਬਾਟਮ ਰਹਿਣ, ਸਕਾਈ ਬਲੂ ਕਲਰ ਦਾ ਪੈਚ ਲੱਗਿਆ ਜੀ, ਨੇਵੀ ਬਲੂ ਕਲਰ ਦੀ ਸ਼ਰਟ ਹੈ, ਥੋੜਾ ਜਿਹਾ ਸਕਾਈ ਬਲੂ ਕਲਰ ਹੋਰ ਆ ਰਿਹਾ ਵੀਡੀਓ ਦੇ ਵਿੱਚ, ਬਹੁਤ ਸੋਹਣਾ ਸਕਾਈ ਬਲੂ ਕਲਰ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਫੁੱਲ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਨਾਲ ਇਹਦੀ ਜਿਹੜੀ ਬਾਟਮ ਹੈ ਜੀ, ਕੈਮਰਿਕ ਦੀ ਬਾਟਮ ਰੱਖੀ ਹੋਈ ਹੈ। ਇਹ ਆਪਣੇ ਕੋਲੇ ਹਨਾ ਸਿੰਗਲ ਸਿੰਗਲ ਸੂਟ ਰਹਿ ਗਏ ਨੇ, ਪਹਿਲਾਂ ਆਪਣੇ ਕੋਲੇ ਦੋ ਦੋ ਤਿੰਨ ਤਿੰਨ ਸੂਟਾਂ ਦੇ ਵਿੱਚ ਇਹ ਆਏ ਸੀਗੇ ਤੇ ਹੁਣ ਸਿੰਗਲ ਸਿੰਗਲ ਸੂਟ ਕਰਕੇ ਆਪਾਂ ਇਹਨਾਂ ਤੇ ਆਫਰ ਲਾਈ ਹੋਈ ਹੈ। ਰੇਟ ਇਹਨਾਂ ਦਾ ਆਪਾਂ ਬਹੁਤ ਜਾਇਜ਼ ਰੱਖਿਆ ਜੀ, ਰੇਟ ਰੱਖਿਆ ਆਪਾਂ ਇਹਨਾਂ ਦਾ ਅੱਠ ਸੌ ਨੱਬੇ ਰੁਪਏ। ਅੱਠ ਸੌ ਨੱਬੇ ਰੁਪਏ ਦੇ ਵਿੱਚ ਮੈਂ ਤੁਹਾਨੂੰ ਇਹ ਸੂਟ ਦੇਵਾਂਗੀ ਜੀ। ਪਹਿਲਾਂ ਇਹ ਸੂਟ ਦੇਖੋ, ਸੋਲਾਂ ਸੋਲਾਂ ਸੌ ਰੁਪਏ ਦੇ ਵੀ ਆਪ ਤੁਸੀਂ ਖਰੀਦੇ ਹੋਣਗੇ, ਇੰਸਟਾਗ੍ਰਾਮ ਤੇ ਕਾਫੀ ਫੇਮਸ ਰਹੇ ਨੇ ਇਹ ਸੂਟ। ਤੇ ਉਸ ਤੋਂ ਬਾਅਦ ਠੀਕ ਹੈ, ਅੱਜ ਦਾ ਆਪਣਾ ਜਿਹੜਾ ਪ੍ਰਾਈਸ ਹੈ ਆਪਾਂ ਬਹੁਤ ਘਟਾ ਕੇ ਰੱਖਿਆ ਜੀ, ਸਿਰਫ ਓਨਲੀ ਅੱਠ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਇਹ ਸੀਗਾ ਆਪਣਾ ਮੈਚਿੰਗ ਬਾਟਮ ਦੇ ਨਾਲ। ਨੈਕਸਟ ਜਿਹੜਾ ਸੂਟ ਹੈ ਜੀ, ਰੈੱਡ ਕਲਰ ਦਾ, ਆਲ ਓਵਰ ਫੈਬਰਿਕ ਆਏਗਾ ਜੀ, ਕੈਮਰਿਕ ਕਾਟਨ ਫੈਬਰਿਕ ਹੈ, ਬਹੁਤ ਸੋਹਣਾ ਕੈਮਰਿਕ ਹੈ ਜੀ, ਏਕੇ ਦੀ ਕੈਮਰਿਕ ਲੱਗੀ ਵੀ ਹੈ। ਨਾਲ ਹੈਗਾ ਜੀ ਨੈਕ ਤੇ ਵਰਕ, ਯੈਲੋ ਕਲਰ ਦਾ ਪੈਚ ਹੈ ਜੀ, ਫੁੱਲ ਫਿਨਿਸ਼ਡ ਵਰਕ ਹੈ ਜੀ, ਬਹੁਤ ਫਿਨਿਸ਼ਿੰਗ ਨਾਲ ਵਰਕ ਦਿੱਤਾ ਹੋਇਆ। ਨਾਲ ਹੈਗਾ ਬਾਜੂ ਦਾ ਵਰਕ ਦਿੱਤਾ ਹੋਇਆ ਜੀ ਸਾਈਡ ਦੇ ਉੱਤੇ। ਬਹੁਤ ਸੋਹਣਾ ਕਲਰ ਹੈ ਜੀ, ਇਹ ਰੈੱਡ ਯੈਲੋ ਦਾ ਕੰਬੀਨੇਸ਼ਨ ਹੈ ਜੀ। ਜਿਹੜੀਆਂ ਭੈਣਾਂ ਹਨਾ ਰੈੱਡ ਯੈਲੋ ਮਤਲਬ ਇਦਾਂ ਦੇ ਕਲਰ, ਡਾਰਕ ਕਲਰ ਪਾ ਕੇ ਖੁਸ਼ ਨੇਗੀਆਂ, ਉਹਨਾਂ ਲਈ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਔਰ ਰੇਟ ਹੈਗਾ ਸਿਰਫ ਅੱਠ ਸੌ ਨੱਬੇ ਰੁਪਏ। ਅੱਠ ਸੌ ਨੱਬੇ ਰੁਪਏ ਦੇ ਵਿੱਚ ਅੱਜ ਕੱਲ੍ਹ ਆਪਾਂ ਹਨਾ ਸਿੰਪਲ ਪ੍ਰਿੰਟ ਸੂਟ ਲੈਂਦੇ ਆ ਤੇ ਮੈਂ ਤੁਹਾਨੂੰ ਬੁਟੀਕ ਦਾ ਵਰਕ ਵਾਲਾ ਸੂਟ ਦੇ ਰਹੀ ਹਾਂ ਅੱਠ ਸੌ ਨੱਬੇ ਰੁਪਏ ਦੇ ਵਿੱਚ।
ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੋਣਗੇ ਜੀ। ਇਹ ਹੈਗਾ ਆਪਣਾ ਜਿਹੜਾ ਰੈੱਡ ਯੈਲੋ ਦੇ ਕੰਬੀਨੇਸ਼ਨ ਨਾਲ। ਨੈਕਸਟ ਜਿਹੜਾ ਆਪਣੇ ਕੋਲੇ ਸੂਟ ਹੈ ਜੀ, ਨੇਵੀ ਬਲੂ ਕਲਰ ਦੇ ਉੱਤੇ ਹੈ। ਸਭ ਤੋਂ ਪਹਿਲਾਂ ਪ੍ਰਿੰਟ ਦੇਖੋ, ਕਿੱਡਾ ਸੋਹਣਾ ਪ੍ਰਿੰਟ ਹੈ। ਪਿਓਰ ਕੈਮਰਿਕ ਸਟੱਫ ਹੈ ਜੀ, ਏਕੇ ਦਾ ਸਟੱਫ ਲੱਗਿਆ ਹੋਇਆ ਹੈ। ਨਾਲ ਹੈਗਾ ਪੈਚ ਵਰਕ, ਸਕਿਨ ਕਲਰ ਨਾਲ ਪੈਚ ਆਪਾਂ ਦਿੱਤਾ ਹੈ ਕਿਉਂਕਿ ਇਹਦੇ ਵਿੱਚ ਸਕਿਨ ਕਲਰ ਦਾ ਪ੍ਰਿੰਟ ਹੈ। ਨੇਵੀ ਬਲੂ ਕਲਰ ਦੇ ਉੱਤੇ ਸੂਟ ਬਣਿਆ ਹੋਇਆ ਜੀ ਇਹ, ਨੇਵੀ ਬਲੂ ਬੇਸ ਹੈ ਜੀ ਇਹਦਾ। ਇਹ ਹੈਗਾ ਬਾਜੂ ਦਾ ਪ੍ਰਿੰਟ। ਰੇਟ ਇਹਦਾ ਰੱਖਿਆ ਜੀ ਸਿਰਫ ਤੇ ਸਿਰਫ, ਰੇਟ ਇੰਨਾ ਕੁ ਘੱਟ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਅੱਠ ਸੌ ਨੱਬੇ ਰੁਪਏ। ਸਿਰਫ ਅੱਠ ਸੌ ਨੱਬੇ ਰੁਪਏ ਦੇ ਵਿੱਚ ਆਪਾਂ ਪਲੇਨ ਸੂਟ ਲੈ ਕੇ ਆਉਂਦੇ ਆ, ਮਤਲਬ ਵਰਕ ਕਰਾਉਣ ਲਈ, ਜਾਂ ਫਿਰ ਆਪਾਂ ਇਕੱਲਾ ਪ੍ਰਿੰਟ ਸੂਟ ਲੈ ਕੇ ਆਉਂਦੇ ਹਾਂ। ਮੈਂ ਤੁਹਾਨੂੰ ਪ੍ਰਿੰਟ ਸੂਟ ਉੱਤੇ ਵਰਕ ਦੇ ਰਹੀ ਹਾਂ ਅੱਠ ਸੌ ਨੱਬੇ ਰੁਪਏ ਦੇ ਵਿੱਚ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ, ਕੈਮਰਿਕ ਦਾ ਸਟੱਫ ਹੈ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ। ਅੱਠ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਬਾਹਰ ਅੰਦਰ ਵੀ ਪਾ ਸਕਦੇ ਹੋ, ਘਰੇ ਵੀ ਵੇਅਰ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ ਪੇਂਟ ਵਾਲੇ ਸੂਟ। ਸੂਟ ਤੁਸੀਂ ਦੇਖੋ, ਕੈਮਰਿਕ ਦਾ ਸੂਟ ਹੈ ਜੀ, ਪੀਚ ਕਲਰ ਦਾ ਸੂਟ ਹੈ, ਕੈਮਰਿਕ ਸਟੱਫ ਲੱਗਿਆ, ਬਹੁਤ ਸੋਹਣਾ ਪੀਚ ਕਲਰ ਦਾ ਸੂਟ ਹੈ ਜੀ। ਇਦਾਂ ਦੇਖੋ ਬੂਟਾ ਜਾ ਰਿਹਾ, ਪੇਂਟ ਹੋਇਆ ਹੋਇਆ ਜੀ ਇਹਦੇ ਉੱਤੇ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਕੈਮਰਿਕ ਕਾਟਨ ਸਟੱਫ ਹੈ। ਤੁਸੀਂ ਦੁਬਾਰਾ ਤੋਂ ਦੇਖੋ ਕਿੰਨਾ ਸੋਹਣਾ ਇਹ ਮਤਲਬ ਜਿਹੜਾ ਬੂਟਾ ਬਣਿਆ ਹੋਇਆ ਹੈ, ਸਾਰਾ ਇਹ ਘੇਰੇ ਦੇ ਉੱਤੇ ਆਏਗਾ। ਫੁੱਲ ਫਿਨਿਸ਼ਿੰਗ ਨਾਲ ਪੇਂਟ ਹੋਇਆ ਹੋਇਆ ਜੀ। ਨਾਲ ਆਪਣਾ ਜਿਹੜਾ ਬਾਜੂ ਦਾ ਡਿਜ਼ਾਈਨ ਵੀ ਦਿੱਤਾ ਹੋਇਆ, ਆਪਾਂ ਬਾਜੂ ਤੇ ਵੀ ਡਿਜ਼ਾਈਨ ਦਿੱਤਾ ਜੀ। ਇਹ ਹੈਗਾ ਬਾਜੂ ਦਾ ਡਿਜ਼ਾਈਨ, ਬਾਜੂ ਦੇ ਉੱਤੇ ਫੁੱਲ ਆਏਗਾ। ਇਹ ਹੈਗਾ ਜੀ ਆਪਣਾ ਜਿਹੜਾ ਘੇਰੇ ਤੇ ਆਪਾਂ ਫੁੱਲ ਬਣਾਇਆ ਹੋਇਆ। ਰੇਟ ਹੈਗਾ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ। ਅੱਜ ਦੀ ਜਿਹੜੀ ਸੀਰੀਜ਼ ਰਹੂਗੀ ਅੱਠ ਸੌ ਨੱਬੇ ਰੁਪਏ ਵਾਲੀ ਰਹੂਗੀ। ਇਹਦੇ ਵਿੱਚ ਤੁਸੀਂ ਕਸਟਮਾਈਜੇਸ਼ਨ ਕਰਾ ਸਕਦੇ ਹੋ, ਇਹਦੇ ਨਾਲ ਦਾ ਸੂਟ ਬਣਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਇਹ ਲੈਣਾ, ਇਹਨੂੰ ਵੀ ਬਾਏ ਕਰ ਸਕਦੇ ਹੋ। ਇਹਦੇ ਪੌਂਚਿਆਂ ਤੇ ਪੇਂਟ ਕਰਾਉਣਾ, ਉਹ ਵੀ ਆਪਾਂ ਕਰ ਸਕਦੇ ਹਾਂ, ਜਾਂ ਫਿਰ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ, ਉਹ ਵੀ ਤੁਹਾਨੂੰ ਕਰਕੇ ਦੇਵਾਂਗੇ। ਸਿੰਪਲ ਇਸੇ ਸੂਟ ਦਾ ਜੀ ਵਿਦ ਬਾਜੂ ਔਰ ਘੇਰਾ ਬਣਿਆ ਹੋਇਆ ਔਰ ਫੈਬਰਿਕ, ਇਸੇ ਸੂਟ ਦਾ ਰੇਟ ਹੈਗਾ ਜੀ ਅੱਠ ਸੌ ਨੱਬੇ ਰੁਪਏ। ਨੈਕਸਟ ਹੈਗਾ ਜੀ ਆਪਣਾ ਗ੍ਰੇ ਕਲਰ ਦੇ ਉੱਤੇ, ਗ੍ਰੇ ਕਲਰ ਦਾ ਬੇਸ ਰਹਿਣ ਵਾਲਾ ਜੀ, ਬਿਲਕੁਲ ਲਾਈਟ ਗ੍ਰੇ ਹੈ ਜੀ, ਬਿਲਕੁਲ ਲਾਈਟ ਵਾਲਾ ਗ੍ਰੇ ਹੈ, ਬਹੁਤ ਸੋਹਣਾ ਕਲਰ ਹੈ ਜੀ। ਆਪਾਂ ਯੈਲੋ ਕਲਰ ਦੇ ਨਾਲ ਇਹਨੂੰ ਪੇਂਟ ਕੀਤਾ ਹੈ। ਨਾਲ ਇਹਦੇ ਵਿੱਚ ਦੇਖੋ ਹਨਾ ਚਿੜੀਆਂ ਬਣਾਈਆਂ ਨੇ, ਬਹੁਤ ਸੋਹਣੀਆਂ, ਫਲਾਵਰ ਬਣਾਏ ਹੋਏ ਨੇਗੇ। ਫੁੱਲ ਫਿਨਿਸ਼ਿੰਗ ਨਾਲ ਪੇਂਟ ਹੋਇਆ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਪੇਂਟ ਹੋਇਆ ਹੈ ਜੀ। ਬਹੁਤ ਸੋਹਣੇ ਕਲਰਾਂ ਦੇ ਨਾਲ ਇਹਨੂੰ ਕੰਬੀਨੇਸ਼ਨ, ਬਹੁਤ ਸੋਹਣੇ ਕਲਰਾਂ ਦਾ ਕੰਬੀਨੇਸ਼ਨ ਦਿੱਤਾ ਗਿਆ ਇਹਦੇ ਨਾਲ। ਔਰ ਇਹਦਾ ਆਪਾਂ ਬਾਜੂ ਦਾ ਡਿਜ਼ਾਈਨ ਜਿਹੜਾ ਦਿੱਤਾ ਹੈ ਜੀ, ਇਹ ਹੈਗਾ ਜੀ ਇਹਦੀ ਬਾਜੂ ਦਾ ਡਿਜ਼ਾਈਨ ਜਿਹੜਾ ਕਿ ਇਹਦੀ ਬਾਜੂ ਤੇ ਆਏਗਾ। ਦੋਨੇ ਬਾਜੂ ਆਪਾਂ ਰੈਡੀ ਕੀਤੀਆਂ ਨੇ। ਇਹ ਹੈਗਾ ਇਹਦਾ ਘੇਰਾ। ਬਹੁਤ ਸੋਹਣਾ ਸੂਟ ਬਣਨ ਵਾਲਾ ਹੈ ਜੀ। ਰੇਟ ਹੈਗਾ ਅੱਠ ਸੌ ਨੱਬੇ ਰੁਪਏ। ਨੈਕਸਟ ਜਿਹੜਾ ਆਪਣਾ ਸੂਟ ਹੈ ਜੀ, ਇਹ ਵੀ ਹੈਗਾ ਸਕਾਈ ਬਲੂ ਕੈਮਰਿਕ ਦੇ ਉੱਤੇ ਬਣਿਆ ਹੋਇਆ। ਫੁੱਲ ਫਰੰਟ ਇਹਦਾ ਕਵਰਡ ਹੈ, ਫੁੱਲ ਫਰੰਟ ਕਵਰ ਹੈ ਜੀ, ਪੂਰਾ ਜਿਵੇਂ ਗਲੇ ਤੋਂ ਲੈ ਕੇ ਨੀਚੇ ਘੇਰੇ ਤੱਕ ਸਾਰਾ ਫਰੰਟ ਕਵਰ ਹੈ ਜੀ ਇਹਦਾ। ਪੰਤਾਲੀ ਇੰਚ ਦੀ ਲੈਂਥ, ਮਤਲਬ ਪੰਤਾਲੀ ਛਿਆਲੀ ਇੰਚ ਲੈਂਥ ਤੁਸੀਂ ਇਹਦੀ ਰੈਡੀ ਕਰ ਸਕਦੇ ਹੋ। ਸਾਈਡ ਤੇ ਬਾਜੂ ਦਾ ਦੇਖੋ ਹਨਾ ਬਣਾਇਆ ਹੋਇਆ ਜੀ, ਬਿਲਕੁਲ ਗਲੇ ਲਈ ਜਗ੍ਹਾ ਛੱਡੀ ਵੀ ਹੈ। ਸਾਰੇ ਦੇ ਉੱਤੇ ਇਦਾਂ ਆਪਾਂ ਇਹਨੂੰ ਪੇਂਟ ਕੀਤਾ ਹੋਇਆ, ਫੁੱਲ ਜਾਲ ਹੈ ਜੀ ਪੂਰੀ ਸ਼ਰਟ ਦੇ ਉੱਤੇ। ਰੇਟ ਹੈਗਾ ਜੀ ਇਹਦਾ ਵੀ ਸਿਰਫ ਪੰਜ ਸੌ ਨੱਬੇ ਰੁਪਏ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਸੇ ਸੂਟ ਦਿਖਾਏ ਨੇ ਜੀ, ਪੇਂਟ ਵਾਲੇ ਸੂਟ ਦਿਖਾਏ ਨੇ ਤਿੰਨ। ਇਹ ਸਿੰਗਲ ਸਿੰਗਲ ਹੋਣ ਕਰਕੇ ਆਪਾਂ ਇਹਨਾਂ ਦਾ ਰੇਟ ਘਟਾਇਆ ਹੋਇਆ ਜੀ, ਸਿੰਗਲ ਸਿੰਗਲ ਪੀਸ ਕਰਕੇ ਅੱਠ ਸੌ ਨੱਬੇ ਰੁਪਏ ਇਹਨਾਂ ਦਾ ਰੇਟ ਹੈ। ਅੱਠ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ ਸੂਟਾਂ ਨੂੰ। ਇਸ ਤੋਂ ਬਾਅਦ ਆਪਾਂ ਵਰਕ ਵਾਲੇ ਸੂਟ ਤੁਹਾਨੂੰ ਦਿਖਾਏ ਨੇ ਜੀ। ਸੂਟ ਬਹੁਤ ਸੋਹਣੇ ਨੇ, ਸਟੱਫ ਵੀ ਬਹੁਤ ਸੋਹਣਾ ਹੈ। ਜਿਹੜੀਆਂ ਭੈਣਾਂ ਪਹਿਲਾਂ ਮੇਰੇ ਤੋਂ ਲੈਂਦੀਆਂ ਨੇ, ਸੂਟ ਬਣਾਉਂਦੀਆਂ ਨੇ, ਬਹੁਤ ਸੋਹਣਾ ਸਟੱਫ ਹੈ ਜੀ। ਸਾਰੀਆਂ ਭੈਣਾਂ ਮਤਲਬ ਕਿ ਬੇਝਿਜਕ ਹੋ ਕੇ ਲੈ ਸਕਦੀਆਂ ਨੇ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਰੇਟ ਹੈਗਾ ਸਿਰਫ ਤੇ ਸਿਰਫ ਫੁੱਲ ਸਾਰੇ ਸੂਟਾਂ ਦਾ ਰੇਟ ਹੀ ਅੱਠ ਸੌ ਨੱਬੇ ਰੁਪਏ ਆਪਾਂ ਰੱਖਤਾ, ਕਿਸੇ ਦਾ ਵੱਧ ਨਹੀਂ ਘੱਟ ਨਹੀਂ। ਆਪਾਂ ਫੁੱਲ ਅੱਠ ਸੌ ਨੱਬੇ ਰੁਪਏ ਵਾਲੀ ਸੀਰੀਜ਼ ਦੇ ਵਿੱਚ ਇਹ ਸੂਟ ਤੁਹਾਨੂੰ ਲੈ ਕੇ ਆਏ ਹਾਂ। ਮੇਰੀ ਵੀਡੀਓ ਦੇ ਵਿੱਚ ਜਿਹੜਾ ਨੰਬਰ ਨੀਚੇ ਚੱਲ ਰਿਹਾ ਜੀ, ਵੀਡੀਓ ਦੇ ਵਿੱਚ ਆਪਣਾ ਚੱਲੀ ਜਾ ਰਿਹਾ। ਆਫਰ ਵਾਲੇ ਸੂਟ ਨੇ ਸਾਰੇ, ਜਲਦੀ ਤੋਂ ਜਲਦੀ ਭੈਣਾਂ ਬੁੱਕ ਕਰ ਲਓ ਔਰ ਸੂਟ ਲੈ ਲਓ, ਕਿਉਂਕਿ ਸੂਟ ਨੇ ਜਿਹੜੇ ਇਹ ਇੱਕ ਇੱਕ ਹੀ ਰਹਿ ਗਿਆ ਬਸ, ਨਾਲ ਦੀ ਨਾਲ ਹਨਾ ਸੇਲ ਹੋ ਜਾਂਦੇ ਨੇ। ਔਰ ਜਿਹੜੇ ਅੱਜ ਦੇ ਆਪਣੀ ਵੀਡੀਓ ਦੇ ਸੂਟ ਰਹਿਣ ਵਾਲੇ ਨੇ, ਸਾਰੇ ਕਾਟਨ ਦੇ ਰਹਿਣ ਵਾਲੇ ਨੇ। ਅੱਗੇ ਦੇਖੋ ਹਲੇ ਦੋ ਮਹੀਨੇ ਕਾਟਨ ਦਾ ਕੱਪੜਾ ਪੈਣਾ ਹੈ ਪੂਰਾ ਵਧੀਆ, ਇਹ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਦੇਣ ਲੈਣ ਵਿੱਚ ਵੀ ਦੇ ਸਕਦੇ ਹੋ। ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ ਅੱਠ ਸੌ ਨੱਬੇ ਰੁਪਏ ਦੇ ਵਿੱਚ। ਅਗਰ ਤੁਸੀਂ ਇਹਨਾਂ ਨਾਲ ਦੁਪੱਟੇ ਚਾਹੁੰਦੇ ਹੋ, ਦੁਪੱਟੇ ਵੀ ਲੈ ਸਕਦੇ ਹੋ। ਆਪਣੇ ਕੋਲ ਸਾਰੇ ਤਰ੍ਹਾਂ ਦੇ ਦੁਪੱਟੇ ਵੀ ਅਵੇਲੇਬਲ ਆ। ਸੁਪਰ ਨੈਟ ਦਾ ਲੈ ਸਕਦੇ ਹੋ, ਕੋਟਾ ਡੋਰੀਆ ਲੈ ਸਕਦੇ ਹੋ, ਹਨਾ, ਚਨੌਨ ਦਾ ਲੈ ਸਕਦੇ ਹੋ, ਜਿਹੜਾ ਦੁਪੱਟਾ ਤੁਸੀਂ ਕਹੋਗੇ। ਔਰਗੈਂਜ਼ਾ ਵੀ ਆਪਣੇ ਕੋਲ ਆ, ਟੈਬੀ ਵੀ ਆ, ਮਸਲੀਨ ਵੀ ਆ, ਸਾਰੇ ਤਰ੍ਹਾਂ ਦੇ ਦੁਪੱਟੇ ਆਪਣੇ ਕੋਲ ਅਵੇਲੇਬਲ ਨੇ। ਜਿੱਦਾਂ ਦਾ ਤੁਸੀਂ ਦੁਪੱਟਾ ਚਾਹੁੰਦੇ ਹੋ, ਉੱਦਾਂ ਦਾ ਦੁਪੱਟਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਕੇ ਦੇਵਾਂਗੇ, ਕਰਵਾ ਕੇ ਦੇਵਾਂ। ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਰਹਿਣ ਵਾਲੇ ਨੇ ਜੀ। ਰੇਟ ਹੈਗਾ ਇਹਨਾਂ ਦਾ ਸਾਰਿਆਂ ਦਾ ਅੱਠ ਸੌ ਨੱਬੇ ਰੁਪਏ। ਜਿੰਨਾ ਭੈਣਾਂ ਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਮੇਰੇ ਇਸੇ ਨੰਬਰ ਤੇ ਮੈਨੂੰ ਕੰਟੈਕਟ, ਮਤਲਬ ਕੰਟੈਕਟ ਵੀ ਕਰ ਸਕਦੇ ਹੋ, ਸੈਂਡ ਕਰਕੇ ਤੁਸੀਂ ਗੱਲ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।